ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਹੈਗਾ ਸਾਡੀ ਅਸੀਸ ਦਾ ਹੈਪੀ ਬਰਥਡੇ ਤੇ ਅਸੀਂ ਚੱਲੇ ਹਾਂ ਹਰਿਮੰਦਰ ਸਾਹਿਬ ਅਸੀਸ ਨੂੰ ਮੱਥਾ ਟਿਕਾਉਣ। ਅਸੀਸ ਸਾਡਾ ਇੱਧਰ ਲੰਮੇ ਪਿਆ। ਚਲੋ ਚੱਲੀਏ ਪੁੱਤੂ। ਅਸੀਸ ਅੱਜ ਅਸੀਸ ਦਾ ਹੈਪੀ ਬਰਥਡੇ ਆ। Happy birthday to you. ਲੈ ਲੈ, ਚਲੋ ਚੱਲੀਏ। ਅੱਜ ਅਸੀਸ ਬਾਬਾ ਜੀ ਦੇ ਦਰਸ਼ਨ ਕਰਨ ਚੱਲਿਆ ਆ। ਓਏ ਚਲੋ। ਵਾਹਿਗੁਰੂ ਸੱਚੇ ਪਾਤਸ਼ਾਹ।
ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਤੇ ਪਾਰਗਲ ਵਲੌਗਸ ਤੇ। ਤੇ ਅੱਜ ਜੀ ਅਸੀਂ ਸਾਡੀ ਦਾ ਬੇਟੀ ਮੇਰੀ ਦਾ ਜਨਮ ਦਿਨ ਆ ਤੇ ਅਸੀਂ ਚੱਲੇ ਆ ਜੀ ਗੁਰੂ ਮਹਾਰਾਜ ਦਾ ਧੰਨਵਾਦ ਕਰਨ, ਜਿਨ੍ਹਾਂ ਤੋਂ ਸਾਨੂੰ ਇਹ ਦਾਤ ਮਿਲੀ ਆ। ਤੇ ਅਸੀਂ ਸ੍ਰੀ ਹਰਿਮੰਦਰ ਸਾਹਿਬ ਚੱਲੇ ਆ ਅੰਮ੍ਰਿਤਸਰ ਤੇ ਨਾਲ ਦਲਜੀਤ, ਪ੍ਰੀਤ, ਅਸੀਸ ਸਾਰੇ ਚੱਲੇ ਆ।
ਚਲੋ ਆਪੇ ਸ਼ਰਕੇ ਮੜਾ।
ਉਹ ਤੜਕੇ ਹੀ ਘਰੋਂ ਨਿਕਲਣ ਲੱਗੇ ਆ ਅੱਜ। ਹੋਰ ਫਿਰ ਮਨ ਹੋ ਗਈ ਤਿਆਰੀ?
ਤੁਸੀਂ ਕਿੰਨਾ ਲੇਟ ਕਰਦਾ ਕਰਦਿਆਂ ਕਰਦਿਆਂ ਮੈਂ ਕਦੋਂ ਦੀ ਕਹਿਣ ਦੀ ਨਿਕਲੀ ਨਹੀਂ।
ਉਹ ਚਲੋ ਕੋਈ ਗੱਲ ਨਹੀਂ, ਫਿਰ ਵੀ ਟਾਈਮ ਨਾਲ ਹੀ ਨਿਕਲ ਗਏ ਆ।
ਆਹੋ, ਇਹ ਤਾਂ ਹੈ ਹੀ ਆ। ਚਲੋ ਟਾਈਮ
ਹਾਂਜੀ ਸ਼ਾਹ ਜੀ, ਨੀਂਦਾਂ ਆਈਆਂ ਪੂਰੀਆਂ ਕਿ ਨਹੀਂ?
ਹਾਂਜੀ।
ਨਹੀਂ ਹੋਈਆਂ।
ਰਾਤ ਦੋਵੇਂ ਸੌਣ ਦਾ ਨਾਂ ਨਹੀਂ ਲੈਂਦੀਆਂ।
ਨਹੀਂ ਹੋਈ ਆ। ਰਾਤ ਹੀ ਪੂਰੇ 12 12:30।
ਰਾਤ ਅਸੀਂ ਮਹਿੰਦੀ ਲਾਉਂਦੇ ਰਹੇ,
ਆ ਵੇਖੋ ਇਧਰ ਰੰਗ ਮਹਿੰਦੀ ਦਾ ਗੂੜਾ।
ਰਾਤ ਮਹਿੰਦੀ ਲਾਈ
ਤੇ ਪਾਰਲਰ
ਤੇ
ਆ ਇਧਰ ਆ ਮੈਡਮ ਜਿਹੜੇ ਸੀ ਨਾ, ਇਹ ਪਾਰਲਰ ਵਾਲੇ ਸੀ, ਇਹਨਾਂ ਨੇ ਮਹਿੰਦੀ ਲਾਈ।
ਹਰਜੀਤ ਕੌਰ ਸੰਧੂ। ਮੈਨੂੰ ਰਾਤ ਰਾਤ ਦਾ ਟੈਲੈਂਟ ਪਤਾ ਲੱਗਾ ਵਾ ਤੇ ਮੈਂ ਛੇਤੀ ਇਸ ਚੀਜ਼ ਬਾਰੇ ਸੋਚੂੰਗੀ ਤੇ ਆਪਾਂ ਬੈਸਟੀ ਨਾਲ ਰਲ ਕੇ, ਨਾ ਨਾ, ਬੈਸਟੀ ਨਾਲ ਰਲ ਕੇ ਤੇ ਪਾਰਲਰ ਖੋਲ੍ਹਾਂ।
ਸੋਚ ਵਿਚਾਰ ਕਰਾਂਗੇ। ਹਾਂ,
ਬੈਸਟੀ ਮੇਕਅਪ ਕਰਿਆ ਕਰੂ, ਮੈਂ ਮਹਿੰਦੀ ਲਾਇਆ ਕਰੂੰਗੀ।
ਹਾਂ ਹਾਂ ਹਾਂ, ਠੀਕ ਠੀਕ। ਚਲੋ ਮਹਾਰਾਜ ਸਭ ਦਾ ਭਲਾ ਕਰੇ ਵਾਹਿਗੁਰੂ ਸਾਰਿਆਂ ਨੂੰ।
ਗੱਡੀ ਲੱਗਾ ਧੋਣ ਤੇ ਬੱਤੀ ਨਹੀਂ ਆ।
ਚੱਲ ਜੀ ਸਾਰਿਆਂ ਨੂੰ, ਅੱਜ ਮੇਰਾ ਹੈਪੀ ਬਰਥਡੇ ਆ।
ਸੀਸ ਹਲੇ ਨੀਂਦ 'ਚ ਆ।
ਮੈਨੂੰ ਸੋਹਣੀਆਂ ਸੋਹਣੀਆਂ ਵਿਸ਼ੇਸ ਭੇਜਿਓ। Thank you ਸਾਰਿਆਂ ਦਾ।
ਓਕੇ ਗਏ ਆ।
ਕੋਈ ਕੌਮ ਜਿਹੜੀ ਮਰਨ ਦੇ ਨਾਮ ਤੋਂ ਵਾਧੀ ਹੋਵੇ।
ਲੈ।
ਸਿੰਘੋ, ਇਹ
ਗੁਰੂ ਦੇ ਸ਼ਬਦ ਰੂਪੀ ਚਰਨਾਂ ਨੂੰ ਹਿਰਦੇ 'ਚ ਵਸਾਉਣਾ ਹੈ। ਸ਼ਬਦ ਦੀ।
ਲਓ ਜੀ, ਅਸੀਂ ਪਹੁੰਚ ਗਏ ਹਾਂ ਸ੍ਰੀ ਹਰਿਮੰਦਰ ਸਾਹਿਬ। ਅਸੀਸ ਮੱਥਾ ਟੇਕੀ ਜਾਂਦਾ ਮੰਮਾ ਦੇ ਨਾਲ ਤੇ ਤੁਸੀਂ ਵੀ ਕਰੋ ਦਰਸ਼ਨ ਸ੍ਰੀ ਹਰਿਮੰਦਰ ਸਾਹਿਬ ਦੇ।
ਬਾਬਾ ਜੀ
ਬਹੁਤ ਵਧੀਆ ਫੀਲ ਆਉਂਦੀ ਹੈ ਗੁਰਦੁਆਰਾ ਸਾਹਿਬ ਆ ਕੇ, ਸਭ ਦੁੱਖ ਦਰਦ ਦੂਰ ਹੋ ਜਾਂਦੇ ਆ।
ਪੁੱਤ ਨਹੀਂ ਜਾਣਾ, ਹੱਥ ਨਹੀਂ ਛਡਾਉਣਾ। ਆਪੇ ਵਾਹਿਗੁਰੂ ਕਰਨਾ। ਚਲ ਕਰ ਲਓ, ਚਲ ਫੜੋ ਚੁੱਕੋ। ਆਂਦੀ ਕੀ ਅਮਰਤ ਕਰਾਉਨੇ ਇਸ਼ਨਾਨ। ਧੰਨ ਗੁਰੂ ਰਾਮਦਾਸ ਜੀ, ਸਰਬੱਤ ਦਾ ਭਲਾ ਕਰਨਾ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣਾ ਵਾਹਿਗੁਰੂ ਜੀਓ। ਸਾਰੇ ਭੈਣ ਭਰਾਵਾਂ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖਣਾ ਧੰਨ ਗੁਰੂ ਰਾਮਦਾਸ ਜੀ।
ਸੀ ਨੂੰ ਕਰਾਉਂਦੇ ਆ ਰਕਸ਼ੇ ਦੀ ਸਵਾਰੀ। ਸੀ ਜੋ ਵੱਡਾ ਆ ਸੀ ਨੇ ਉਦੋਂ ਰਕਸ਼ੇ ਦੀ ਸਵਾਰੀ ਨਹੀਂ ਕੀਤੀ ਪਹਿਲੀ।
ਇਹ ਨਹੀਂ ਕੀਤੀ ਇੱਕ ਵਾਰੀ ਆ ਦੂਜੇ ਟਾਈਮ।
ਉਹ ਛੋਟਾ ਹੈ ਨਾ ਉਦੋਂ।
ਹਾਂ, ਬਹੁਤ ਛੋਟੀ, ਵੱਡੇ ਹੋ ਕੇ ਤੇ ਫਸਟ ਟਾਈਮ।
ਹਾਂ, ਵੱਡੇ ਹੋ ਗਏ ਪਹਿਲੀ ਵਾਰੀ ਕੀਤੀ ਹੈ।
ਪਿੱਛੇ ਸਾਡੀ ਪ੍ਰੀਤ ਬੈਠੀ ਆ।
ਖੁਸ਼ ਹੁੰਦੀ
ਪ੍ਰੀਤ ਵਿਖਾਓ, ਪ੍ਰੀਤ ਵਿਖਾਇਓ ਪ੍ਰੀਤ।
ਠੀਕ ਹੈ, ਲੱਗ ਰਹਾ ਹੈ।
ਚੀਜ਼ ਕਹਿੰਦੀ ਨਹੀਂ ਆ ਨਵੇਂ ਨਵੇਂ ਰੋਜ਼ ਦਿਹਾੜੀ।
ਨੀਂਦ ਆਉਂਦਾ ਹੀ ਸੌਂ ਚੱਲਿਆ ਅਸੀਸ।
ਮੈਂ ਕਿਹਾ ਪਿੱਛੇ ਪ੍ਰੀਤ,
ਹੈਲੋ, ਬਹੁਤ ਜ਼ਿਆਦਾ ਵਧੀਆ।
ਕੈਸਾ ਲੱਗ ਰਹਾ ਹੈ? ਇਹ ਆਂਦੀ ਬੈਠਾ ਨਹੀਂ ਜਾਣਾ, ਕਹਿੰਦੀ ਤਿੰਨ ਜਾਣਿਆਂ ਕਿਹੜੀ ਬੈਠਾ ਜਾਣਾ। ਭਾਵੇਂ ਤੂੰ
ਸਾਰੇ ਲੋਕੀ ਆਪਾਂ ਨੂੰ ਵੇਖਣ ਦੇ ਜੈਲਸੀ ਫੀਲ ਕਰਦੇ ਹੋਣੇ ਆ।
ਹਾਂ ਕਿ ਰਿਕਸ਼ੇ 'ਚ ਬਹਿ ਗਏ ਆ।
ਸੌਂ ਗਿਆ ਬੁੱਢਾ।
ਅਸੀਸ ਸੌਂ ਗਈ। ਅਸੀਸ ਦੇ ਬਰਥਡੇ ਦੀ ਡੈਕੋਰੇਸ਼ਨ ਦੀ ਹੋ ਰਹੀ ਆ ਤਿਆਰੀ। ਤੇ ਮੇਰਾ ਪੁੱਤ ਕਿੱਥੇ ਆ ਸੋਹਣਾ? ਲੈ ਲਓ, ਲੈ ਲਓ, ਤੁਸੀਂ ਲੈ ਲਓ, ਬਲੂਨ ਲੈਣੇ ਆ, ਲੈ ਲਓ। ਅਸੀਸ ਨੇ ਬਲੂਨ ਲੈਣੇ ਆ। ਕਹੋ ਮੈਂ ਬਾਬਾ ਜੀ ਤੋਂ ਵਾਹਿਗੁਰੂ ਕਰਕੇ ਆ ਗਿਆ ਆ, ਹੁਣ ਮੈਂ ਹੈਪੀ ਬਰਥਡੇ ਟੂ you ਕਰਨਾ ਆ ਅਸੀਸ ਨੇ। ਅਸੀਸ ਦੇ ਬਰਥਡੇ ਦੀ ਹੋ ਗਈ ਡੈਕੋਰੇਸ਼ਨ ਤੇ ਹੁਣ ਸਾਡਾ ਅਸੀਸ ਕੇਕ ਕੱਟੂਗਾ। ਓਏ ਓਏ, ਲੱਥ ਜਾਣੇ ਪੁੱਤੂ। ਨੋ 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 ਨੋ, ਇੱਧਰ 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 ਆਓ। ਓਏ, ਅਸੀਸ ਦਾ ਕੌਣ ਆਇਆ? ਅਸੀਸ ਦੀ ਦੀਦੀ ਆਈ ਆ, ਨਾਲੇ ਵੀਰਾ ਆਇਆ ਆ ਅਸੀਸ ਦਾ। ਹੈਪੀ ਬਰਥਡੇ ਟੂ you ਹਨਾ ਅਸੀਸ? ਓਏ ਸੋਹਣਿਓ, ਚਲੋ ਆਓ, ਇੱਧਰ ਆਓ, ਇੱਧਰ ਆਪਾਂ ਇੱਧਰ ਆਓ। ਮੇਰੀ ਗੱਲ ਸੁਣੋ ਤੇ ਤੁਸੀਂ ਸਾਰਿਆਂ ਨੂੰ ਪੁੱਛੋ, ਪੁੱਛੋ ਮੇਰੇ ਹੈਪੀ ਬਰਥਡੇ ਦੀ ਡੈਕੋਰੇਸ਼ਨ ਸੋਹਣੀ ਆ? ਓਏ ਅਸੀਸ, 4 ਵਜੇ ਦਾ ਅਸੀਂ ਟਾਈਮ ਦਿੱਤਾ ਸਾਰਿਆਂ ਨੂੰ ਤੇ 3 ਵਜੇ ਚੱਲੇ ਆ। ਹਾਂਜੀ, ਸਾਡੀ ਇੱਧਰ ਬਰਥਡੇ ਦੀ ਤਿਆਰੀ ਹੋ ਗਈ ਆ ਪੂਰੀ ਤੇ ਅਸੀਸ ਦੇ ਪਾਪਾ ਗਏ ਨੇ ਕੇਕ ਲੈਣ, ਕੇਕ ਫੜਨ ਗਏ। ਤੇ ਅਸੀਸ ਵਾਲੇ ਵੇਖੋ ਮੈਡਮ ਸਾਡੀ। ਅਸੀਸ ਨੂੰ ਕੁਛ ਨਹੀਂ ਪਤਾ ਮੇਰਾ ਬਰਥਡੇ ਆ ਕੀ ਆ, ਕਾਹਦੀਆਂ ਇੰਨੀਆਂ ਤਿਆਰੀਆਂ ਚੱਲਣ ਡੀਆਂ। ਤੇ ਇੱਧਰ ਅਸੀਸ ਦੀ ਭੂਈ ਵੀ ਰੈਡੀ ਹੋ ਆਈ ਆ।
ਹੱਲੇ ਕਿੱਥੇ ਰੈਡੀ ਹੋਏ? ਹੱਲੇ ਆਪਾਂ ਰੈਡੀ ਹੋਣ ਦਾ 20% ਹੋਏ ਆ। ਹੱਲੇ ਹੀ ਪਾਰਲਰ ਜਾਣਾ।
ਆ ਜਾਣਾ ਪਾਰਲਰ। ਓਏ ਸੋਹਣਿਓ, ਸੋਹਣਿਓ, ਤੁਸੀਂ ਨਹੀਂ ਰੈਡੀ ਹੋਣਾ? ਹਾਂਜੀ ਮੈਡਮ ਜੀ, ਹੋ ਗਏ ਰੈਡੀ ਹੁਣ?
ਲੁੱਕ ਚੈੱਕ ਕਰੋ ਮੇਰੀ ਅੱਜ। ਸਾਰੇ ਰੈਡੀ ਸ਼ੈਡੀ ਹੋਏ ਪਏ ਆ।
ਗੁਰਲੀਨ ਵੀ ਰੈਡੀ ਹੋ ਗਿਆ ਆ। ਉਹ ਮੇਰਾ ਗੁਰਲੀਨ ਵੀ ਰੈਡੀ ਹੋ ਗਿਆ, ਸੋਹਣਾ ਜਿਹਾ। ਇੱਧਰ ਮੈਂ ਵੀ ਹੋ ਗਈ ਆ ਰੈਡੀ ਤੇ ਬਸ ਹੁਣ ਸਾਡਾ ਅਸੀਸ ਰਹਿ ਗਿਆ ਰੈਡੀ ਹੋਣ ਵਾਲਾ। ਹਾਂਜੀ, ਤੇ ਇੱਧਰ ਸਾਡੀ ਸ਼ੈਡੋ ਵੀ ਰੈਡੀ ਹੋ ਕੇ ਬੈਠੀ ਹੈ। ਹਾਂਜੀ, ਕੌਣ ਰਹਿ ਗਿਆ? ਅਸੀਸ ਰਹਿ ਗਿਆ ਹੁਣ। ਅਸੀਸ ਨੂੰ ਰੈਡੀ ਕਰਾਂਗੇ ਹੁਣ ਅਸੀਂ ਹੁਣ।
ਹੁਣ ਵੇਖੋ ਸਾਰੇ ਰੈਡੀ ਹੋ ਗਏ ਨਾ, ਹੁਣ ਜਦੋਂ ਅਸੀਸ ਰੈਡੀ ਹੋਈ ਨਾ, ਉਹਨੇ ਵੇਖੋ ਸਾਰਿਆਂ ਨੂੰ ਫਿੱਕੀਆਂ ਕਰ ਦੇਣਾ ਤੇ ਜਿੰਨੀਆਂ ਵੀ।
ਸਹੀ ਤੇ ਗੱਲ ਹੈ ਹੀ ਆ।
ਬਰਥਡੇ ਗਰਲ ਰੈਡੀ ਹੋ ਗਈ ਆ। ਇੱਧਰ ਨੂੰ ਕਰੋ, ਇੱਧਰ ਨੂੰ ਘੁਮਾਓ ਸਕਰੀਨ।
ਬਰਥਡੇ ਗਰਲ ਨਾਲ ਸਕਰੀਨ ਵੀ।
ਸੁਣਿਆ ਆਹ ਮੇਰੇ ਪੁੱਤ ਦੀ ਫੁੱਲ ਡਰੈਸ।
ਅਸੀਸ ਇਧਰ ਵੇਖੋ।
ਆਹ ਸਾਰੇ ਦਿਖਾਓ ਨਾ ਦੀਦੀ, ਦੀਦੀ ਸਾਰੀ ਡਰੈਸ
ਖੜਾ ਤੇ ਕਿੱਦਾਂ ਘੁਮਾਇਆ ਕਨਵਿੰਟਰ ਨੇ ਤੁਹਾਡੇ ਵੱਲ ਵੇਖਣਾ।
ਇਹ ਸਮਝੌਤੇ ਹੋ ਰਹੇ ਆ ਸਰਕਾਰਾਂ ਨਾਲ।
ਸੋਹਣੇ ਪਿਆਰੇ ਪੁੱਤ ਆਏ ਨਹੀਂ ਵੀਰ ਜੀ?
ਆ ਗਏ, ਆ ਗਏ। ਰੈਡੀ ਹੈ ਸਾਰਾ ਕੁਝ?
ਹਾਂਜੀ,
ਰੈਡੀ ਹੈ ਜੀ, ਰੈਡੀ ਹੈ ਜੀ। ਹਾਂਜੀ, ਕਿੱਦਾਂ ਲੱਗ ਰਿਹਾ ਦੱਸੋ ਫਿਰ।
ਅਸੀਂ ਵੀ ਰੈਡੀ ਆ।
ਮੈਚਿੰਗਾਂ ਤਾਂ ਅਸੀਂ ਕੀਤੀਆਂ ਪਰ ਥੋੜ੍ਹੀਆਂ ਜਿਹੀਆਂ, ਮਤਲਬ ਕਿ ਥੋੜ੍ਹੀਆਂ ਫਰਕ ਪੈ ਗਿਆ, ਬਾਕੀ ਓਕੇ ਹੀ ਆ, ਮੈਚਿੰਗਾਂ ਹੀ ਆ।
ਇੰਨੀ ਬਹੁਤ ਆ, ਇੰਨੀ ਬਹੁਤ ਆ।
ਤੇ ਸਾਡੀ ਰਾਣੀ ਧੀ ਤਿਆਰ ਹੋ ਗਈ ਆ, ਮਾਸੀ ਦੀ ਗੋਦੀ ਚੜੀ ਵੇ।
ਆਰ ਕੇ ਸੀਸ ਨਾਲ ਨਹੀਂ ਨਾ ਕੀਤੀ। ਸਾਡੀ ਜਿਹੜੀ ਡੈਕੋਰੇਸ਼ਨ ਹੈ ਉਹ ਸਾਰੀ ਫਟਰ ਫਟਰ ਹੋਈ ਜਾਣ ਡਈ।
ਡੈਕੋਰੇਸ਼ਨ ਨਹੀਂ ਵਧੀਆ ਵਾ, ਕੋਈ ਚੱਕਰ ਨਹੀਂ ਆ, ਥੋੜਾ ਬਹੁਤਾ ਹੋ ਜੂ ਇੱਕ ਅੱਧਾ ਤੇ ਉਹ ਕੋਈ ਚੱਕਰ ਨਹੀਂ ਆ।
ਆ ਲਾਈਟ ਕਿਉਂ ਆਫ ਕੀਤੀ ਬੇਟਾ?
ਚਲੋ ਹੁਣ ਤਿਆਰੀ ਕਰਦੇ ਹਾਂ, ਫਿਰ ਕੇਕ ਕੱਟਦੇ ਹਾਂ। ਫੋਟੋਗ੍ਰਾਫਰ ਵੀਰ ਜੀ ਹੁਣਾਂ ਉਡੀਕਣ ਦੇ ਆ, ਉਹ ਆ ਗਏ ਆ। ਤੇ ਹੁਣ ਕੇਕ ਦੀ ਕੱਟਣ ਦੀ ਕਰਦੇ ਹਾਂ ਤਿਆਰੀ। ਬਾਕੀ ਟੇਬਲ ਵਗੈਰਾ ਸਾਰਾ ਹੋ ਗਿਆ ਰੈਡੀ।
ਹਾਂਜੀ,
ਤੇ ਆ
ਚਲੋ ਆ ਗਏ ਵੀਰ ਜੀ।
ਓਕੇ ਓਕੇ, ਚਲੋ ਜੀ, ਚਲੋ ਜੀ, ਚਲੋ ਜੀ, ਆ ਜਾਓ ਸ਼ਾਹ ਜੀ, ਦੀਪ ਜੀ।
ਸਹੀ ਨਾ, ਉਧਰ ਫਰੰਟ ਤੇ ਉਧਰ ਲੈ ਜਾਓ।
ਹੈਲੋ।
ਪਾਪਾ ਇੱਧਰ ਲੈ ਜਾਓ।
ਚਲੋ।
ਉਧਰ ਵੀਰ ਜੀ ਲੈ ਜਾਓ। ਦੇਖਾ ਵੇ ਪਾਪਾ।
ਇਹ ਲਾ
ਪਾਪਾ ਪਾਪਾ ਹੀ ਬੁਲਾਓ।
ਲਓ ਜੀ, ਕੇਕ ਆ ਗਿਆ।
ਜਾਂ ਪ੍ਰੀਤ ਬੁਲਾਈ ਹੋਈ ਪਾਪਾ ਨਾਲ।
ਆ ਲਓ ਲੈ।
ਲੈ ਇਹ ਟੇਬਲ ਛੋਟਾ ਹੀ ਹੋ ਗਿਆ ਸੀ, ਕਿਹਾ ਮੈਂ ਵੱਡਾ ਹੋ ਗਿਆ। ਕੇਕ ਆਇਆ ਹੀ ਨਹੀਂ ਨਾਲ ਹੈ।
ਆ ਕੇਕ ਲਿਆਂਦਾ ਸੀ।
ਇਹ ਆਏ ਸੋਨਾ ਸੋਨਾ ਆਵੇ ਪਾਪਾ ਚਲਾ ਗਿਆ, ਚਲਾਵਾਂਗੇ ਸੋਨਾ ਕੱਢ ਲਓ। ਆਪ ਨਹੀਂ ਕੇਕ
ਉਹ ਪੱਖੇ ਆ ਦੇ ਜੇ ਨਹੀਂ ਸਟੈਂਡ। ਨਹੀਂ ਨਹੀਂ, ਦੇਖਣੇ ਨਾ ਕੋਈ ਰਹਿਣ ਦੋ।
ਨਹੀਂ, ਹੁਣ ਚਲਾ ਲਓ, ਕੋਈ ਨਹੀਂ ਆ। ਉਦੋਂ ਦੇ ਨਾ ਚਲਾ ਦੇ।
ਚਲਾ ਦੇ। ਉਹ ਵੀ ਚਲਾ ਦੇ ਜਾਂ ਦੋਵੇਂ।
ਹੁਣ ਬਾਹਰ ਹੀ ਕੱਢ ਲਈਏ।
ਦੋਵੇਂ ਚੱਲਣ ਡੇ ਆ। ਐ ਕਰਦੇ ਪੜਦਾ ਜਿਹਾ ਐਨੂੰ ਕਰਦੇ, ਹਵਾ ਜੀ ਆ ਜੂ।
ਚਾਚੂ ਜੀ, ਚਾਚੂ ਨੇ ਆਉਂਦੇ
ਭਾਈ, ਸਤਿ ਸ੍ਰੀ ਅਕਾਲ।
ਕਿੱਥੇ ਚਾਚੂ ਜੀ? ਨਾ ਨਾ ਜਾਵੇ ਪਿੱਛੇ।
ਆ ਵੇਖੋ, ਠੀਕ ਹੈ, ਠੀਕ ਹੈ, ਚੱਲ ਇਦਾਂ ਖੇਡੋ, ਖੇਡੋ, ਠੀਕ ਹੈ। ਰੈਸ ਨੂੰ ਨਹੀਂ ਲਾਉਣਾ
ਆ ਨੈਪਕਿਨ ਫੜੀ ਨਹੀਂ ਆਪਣੀ ਤੂੰ ਵੀ ਮਾਰ ਇਧਰ ਲੈ ਲਓ।
ਅਸੀਸ ਓਏ ਸੋਹਣਿਆ, happy Birthday to you.
Happy birthday.
ਇੱਧਰੋਂ ਫੋਨ ਚਲੋ ਵਿਖਾ ਕੇ।
ਟੇਬਲ ਦੇ ਨਾਲ ਆਓ, ਥੋੜਾ ਟੇਬਲ ਦੇ ਨਾਲ ਆਇਓ।
ਚਲੋ, happy birthday to you, happy birthday to you, happy birthday dear Asees, happy birthday to you. Cake ਖਾ ਲਓ। ਹਾਂ, ਕੇਕ ਖਾ ਲਓ। ਨਹੀਂ ਖਾਣਾ?
ਨਹੀਂ ਖਾਣਾ।
ਨਹੀਂ ਖਾਣਾ ਉਹਨੇ।
ਚਲੋ ਉਧਰ ਵੇਖੋ, ਪਾਪਾ ਉਧਰ।
ਠੀਕ ਆ, ਵੇਖੋ।
ਇੱਧਰ ਥੋੜਾ ਨਾਲ ਆਓ ਤੁਸੀਂ, ਅੱਗੇ ਆਓ, ਅੱਗੇ ਚਲੋ, ਬਸ ਠੀਕ ਹੈ।
ਆਹ ਵੇਖੋ। ਆਹ ਵੇਖੋ।
ਦੇਖੋ ਸਾਹਮਣੇ ਇੱਧਰ। ਹਾਂਜੀ, ਵੇਖੋ ਸਾਹਮਣੇ ਇੱਧਰ, ਇੱਧਰ ਵੇਖੋ। ਇਹ ਦੇਖੋ, ਵੇਖੋ ਸਾਹਮਣੇ ਇੱਧਰ। ਓਕੇ। ਥੋੜਾ ਨਾਲ ਆਇਓ। ਇੱਧਰ ਦੇਖੋ, ਇੱਧਰ ਆਵੇ, ਇੱਧਰ।
ਨਹੀਂ ਖਾਣਾ।
ਚਲੋ ਇੱਧਰ ਵੇਖੋ, ਇੱਧਰ ਵੇਖੋ, ਫੋਟੋ ਕਰਾ ਲਓ।
ਇੱਧਰ ਆ ਵੇ, ਆ ਵੇਖੋ, ਆ ਵੇਖੋ।
ਹਾਂ, ਵੇਖੋ ਇੱਧਰ ਵੇਖੋ, ਕੈਮਰੇ ਦੇਖੋ। Wait, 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 okay. ਚਲੋ।
ਪਾਪਾ ਦਾ ਦੁੱਧ ਆ ਗਿਆ ਜੀ।
ਮਾਮਾ ਜੀ, ਬਸ ਕੈਮਰੇ ਦੇ ਲਾਗੇ ਕਰ ਦਿਓ, ਬਸ ਹੋ ਜਾਣਾ।
ਇੱਧਰ ਠੀਕ, ਇੱਧਰ, ਇੱਧਰ, ਇੱਧਰ ਦੇਖੋ, ਇੱਧਰ।
ਚਲ ਆ ਜਾਓ, ਆ ਜਾਓ।
ਹਾਂ, ਦੇਖੋ ਸਾਹਮਣੇ ਇੱਧਰ।
ਆ ਫੜਿਓ ਫੜ, ਖਾਇਓ ਬੇਟਾ, ਆ ਖਾਇਓ ਥੋੜਾ। ਹਾਏ, ਆ ਚੁੱਕ ਲਓ, ਆ
ਉਹ ਗਾਂਹ ਪਰੇ ਜੋ ਅੱਡੇ ਆ, ਜਿਹੜਾ ਅੱਡੇ ਆ
ਚਲਾ।
ਠੀਕ ਹੈ ਜੀ।
ਕੰਪਨੀ ਵਾਲਿਆਂ।
ਇੱਧਰ ਵੇਖੋ, ਇੱਧਰ।
ਆ ਵੇਖੋ, ਓ ਆ ਵੇਖੋ।
ਚਲੋ ਹਾਲ।
ਆ ਜਾਓ।
ਆ ਜਾਓ।
ਦੀਦੀ ਨੇ ਵੀਰੇ ਨਾਲ
ਉਹ ਲਾ ਗਿਆ, ਆਏ ਆਏ ਲਾ ਗਿਆ। ਲਾ ਲਓ। ਨਾ ਨਾ।
ਨਹੀਂ, ਉਹਦਾ ਫੋਟੋ ਲਵਾਓ।
ਨਹੀਂ ਨਹੀਂ, ਰੱਖ।
ਬਾਤ ਲੈ।
ਚੱਲ ਮੰਗ ਇਹ ਗੱਲ ਚੰਗੀ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਚੰਗੀ ਹੈ।
ਥੋੜਾ ਨਾਲ ਆਓ ਅੱਗੇ, ਥੋੜਾ ਨਾਲ ਆਓ।
ਏ ਸੀਸ ਚਾ
ਇੱਧਰ ਓਏ, ਇੱਧਰ।
ਓਏ ਕੋ।
ਨਹੀਂ ਨਹੀਂ, ਕੋਈ ਨਹੀਂ। ਥੋੜਾ ਨਾਲ ਇੱਧਰ, ਬਸ ਠੀਕ ਹੈ। ਦੇਖੋ ਸਾਹਮਣੇ।
ਜਾ ਵੇਖੋ।
ਇੱਧਰ।
ਵੇਟ ਕਰੇ, ਵੇਟ ਕਰੇ, ਵੇਟ ਕਰੇ, ਵੇਟ ਕਰੇ, ਵੇਟ। ਸੀਜ਼ਰ ਇੱਧਰ ਦੋਨੇ ਜਣੇ। ਪਿੱਛੇ ਪਿੱਛੇ ਖਲਾ ਦੇ, ਪਿੱਛੇ ਗਲੀ ਖਲਾ ਦੇ। ਯਪ, ਇੱਧਰ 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 ਆਵੇ ਆਵੇ, ਇੱਥੇ ਕਰਾ ਦੇਣਾ ਫੋਟੋ, ਇੱਥੇ ਫੋਟੋ।
ਫੋਟੋ ਸ਼ੂਟ ਬਾਹਲਾ ਔਖਾ ਕਰਾਇਆ ਨੇ ਕਿਉਂਕਿ ਛਾਡੀ ਤੇ ਲਾਂਦੀ ਨਾਲ ਮਤਲਬ ਕਿ ਮੈਂ ਪਸੀਨੇ ਪਸੀਨੇ ਹੋ ਗਏ ਜਾਂਦਾ ਫੋਟੋ ਸ਼ੂਟ ਕਰਾਉਂਦੇ। ਹੁਣ ਵੀ ਉਹਦੇ ਕਰਾਉਣ ਡਈ ਆ ਤੇ ਹੁਣ ਵੀ। ਸੀਸ, ਹੈਲੋ ਸੀਸਾ, ਬਾਲੋ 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 ਜੀ ਨੂੰ ਬਾਲੋ। ਸੀਸ ਚਾ ਓਏ ਓਏ ਗਾਂਹ ਆ ਜਾ ਮਾਸਾ।
ਆ ਆ ਵੀਰ ਪੀਲਾ ਪਹਿਲਾਂ।
ਨਹੀਂ, ਪਰ ਪਹਿਲਾਂ ਵਾਲਾ ਕੰਮ ਨਹੀਂ ਹੈਗਾ ਆ, ਬਿਨਾਂ ਧੂੰਆਂ ਨਹੀਂ, ਉਹ ਚੀਜ਼ਾਂ ਨਹੀਂ ਰਹੀਆਂ ਹੁਣ।
ਹਾਂਜੀ।
ਕਰਾਉਨੇ ਆ ਮਾਂ।
ਕੀ ਹੋ ਗਿਆ ਸੋਨਿਆ? ਓਏ ਲੱਗੇ ਤੇ ਹੈਗੇ ਕਾਰਟੂਨ। ਬਾੜੇ ਦਾ ਪ੍ਰੋਗਰਾਮ ਅੱਧਿਓਂ ਜ਼ਿਆਦਾ ਭੁਗਤ ਗਿਆ।
ਹਾਂਜੀ।
ਹਾਂਜੀ ਸ਼ਾਹ ਜੀ।
ਮੈਂ ਕਿਹਾ ਖਵਾ ਵੀਰ ਜੀ ਦੇ ਆਇਓ।
ਨਿਬੜੀ ਜਾਂਦਾ ਕੰਮ ਫਿਰ। ਹਾਂਜੀ।
ਕੈਮਰੇ ਵਾਲੇ ਵੀਰ ਜੀ।
ਮੈਡਮ, ਸਪਲਾਈ ਦੇ ਇਹਦੇ।
ਮੈਂ ਕਿਹਾ ਕੈਮਰੇ ਵਾਲੇ ਵੀਰ ਜੀ ਜਿਹੜੇ ਆਏ।
ਹਾਂਜੀ, ਦੇ ਗਿਆ ਨਾ। ਨਹੀਂ, ਮੇਰੇ ਤੋਂ ਨਹੀਂ ਹੈਗੇ।
ਨਾ।
ਕੱਲੇ ਕੱਲੇ ਸਮੋਸੇ ਦਾ ਹਿਸਾਬ ਲੈਣਾ। ਖਾ ਲਓ, ਖਾ ਲਓ ਜਿੰਨੇ ਖਾਦੇ ਜਾਂਦੇ। ਰਾਤ ਨੂੰ ਐ ਕੰਮ ਕਰਾਉਣਾ ਕੱਲੇ ਕੱਲੇ ਕੋਲ। ਕੀਰਤ, ਤੇਰੇ ਤੋਂ ਨੇ ਮੱਝਾਂ ਚਵਾਉਣੀਆਂ, ਖਾ ਲਾ ਤੂੰ।
ਆ ਆ ਆ ਵੀਰ ਜੀ ਦੇ ਜ਼ੂਮ ਕਰਿਓ।
ਉਹ ਵੀਰ ਜੀ ਦੇ।
ਉਹ
ਕਿੰਨਵਾਂ ਸਮੋਸਾ ਹੋ ਗਿਆ ਵੀਰ ਜੀ ਉਹਨਾਂ ਦਾ?
ਚਿੱਟੀ ਸ਼ਰਟ ਵਾਲੇ ਦੇ।
ਵੀਰ ਜੀ, ਕਿੰਨੇ ਸਮੋਸੇ ਹੋ ਗਏ ਜੇ? ਅਜੇ ਪਹਿਲਾ ਹੀ ਆ। ਆ ਮਨਜੀਤ ਦਾ ਪੱਕਾ ਤੀਜਾ ਸਮੋਸਾ, ਮੈਂ ਤਾਂ ਲਿਖ ਕੇ ਲੈ ਲਾ। ਓਏ ਸਾਡੇ ਗੁਰਲੀਨ ਦਾ, ਗੁਰਲੀਨ ਨੇ ਖਾਧਾ ਸਮੋਸਾ? ਖਾਧਾ ਆ?
ਇਹ ਤਾਂ ਮੇਰੇ ਪਿੱਛੇ ਪਈ।
ਤੇਰੇ ਪਿੱਛੇ ਪਈ ਹੈ ਤੇ ਭਰਾਵਾਂ ਦੇ ਪਿੱਛੇ ਪੈਂਦੀਆਂ ਭੈਣਾਂ, ਹੋਰ ਕਿੱਥੇ ਪਿੱਛੇ ਪੈਣਾ? ਇਹ ਕੁੱਟਦੀ ਬੜਾ ਵਾ। ਤੂੰ ਮਾਮਾ ਫਿਰ ਉਹਨਾਂ ਮਾੜਾ ਆ ਜੇ ਉਹ ਤੈਨੂੰ ਕੁੱਟਦੀ ਆ ਤੇ। ਨਹੀਂ ਹੋਵੇ ਉਧਰ।
ਗਲੀਨ ਨੂੰ ਫੜ ਲਓ।
ਫੋਨ ਕਿੱਥੇ ਰੱਖੇ?
ਵਾਲ ਪੁੱਟੇ ਗਏ।
ਆਵੇ ਸਲੈਬ ਤੇ।
ਲੀਨਾ।
ਐ ਰੌਣਕਾਂ ਲੱਗੀਆਂ, ਰੌਣਕਾਂ ਵੇ।
ਹੁਣ ਨਾ ਉੱਠ, ਬਹਿ ਜਾ, ਬਹਿ ਜਾ।
ਸੀਸਾ, ਚਲੋ ਖੇਡੋ ਮਾਮੂ, ਖੇਡੋ ਮਾਮੂ, ਮਾਮੂ ਖੇਡੋ। ਹਾਂਜੀ ਸ਼ਾਹ ਜੀ, ਖੱਬੇ ਖੱਬੇ ਹੋ ਰਹੇ ਜੇ।
ਬਹੁਤ ਗਰਮੀ ਲੱਗਣ ਡਈ ਹੈ, ਦਿਨ ਬੜਾ ਲੱਗਾ। ਮੈਂ ਸਬਜ਼ੀ ਬਣਾਉਣ ਡਈ, ਦਾਲ ਇੱਕ ਬੰਨੇ, ਦਾਲ ਇੱਕ ਪਾਸੇ, ਦੂਜੀ ਸਬਜ਼ੀ।
ਅੱਛਾ।
ਮੈਂ ਪ੍ਰਾਹੁਣੇ ਦੀ ਰੋਟੀ ਤਿਆਰ ਕਰ ਲਈਏ। ਸੋਹਣੇ, ਕੀ ਚਾਹੀਦਾ ਤੁਹਾਨੂੰ?
ਅੱਛਾ, ਦਾਦੂ ਕੋ ਜਾਣਾ। ਚੱਲ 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 ਚੱਲ, ਦਾਦੂ ਕੋ ਛੱਡ ਗਿਆ।